ਆ ਚੁੱਕਿਆ ਤਿੰਨ ਹਜ਼ਾਰ ਲਾਲ ਬਾਰੀ ਵਾਲਾ ਬੰਦਾ ਰੈਕਸ ਟਰੈਕਟਰ ਨੂੰ ਲੈ ਕੇ ਆਵੇ ਸਾਡਾ ਵੀਰ।
ਐ ਵੀਰੇ ਬਹੁਤ ਜ਼ਿਆਦਾ ਟਾਈਮ ਲੱਗਣਾ, ਪਲੀਜ਼ ਮੇਰੀ ਬੇਨਤੀ ਆ ਕੰਮ ਸ਼ੁਰੂ ਰੱਖਿਆ ਕਰੋ। ਇੱਧਰ ਆਹ ਟਰੈਕਟਰਾਂ ਦੀ ਜੇ ਗੱਲ ਕਰੀਏ, ਇਹ ਗਰਾਊਂਡ ਦੇ ਵਿੱਚ ਜੌਂਡੀਅਰ ਜਿਹੜਾ ਆਪਾਂ ਦੇਖ ਰਹੇ ਹਾਂ L D J D L C ਤੇਰਾਂ ਤੇਰਾਂ ਗਰੁੱਪ ਦੇ ਬੈਨਰ ਹੇਠ ਜਿਹੜਾ ਇਹ ਟਰੈਕਟਰ ਖੇਡਦਾ ਆ ਰਿਹਾ।
ਵਧੀਆ ਬਈ, ਹੋਰ ਠੀਕ ਆ।
ਕਦੋਂ ਕਾਇਆ ਬਾਈ?
ਹੁਣੇ ਆਏ ਤੇ ਬਸ।
ਅੱਛਾ ਕਿ ਪੇਂਡੂ ਤੇ ਹੀ ਚੱਲਦਾ
ਹਾਂ ਹਾਂ, ਮਾੜਾ ਜਿਹਾ ਨੈਟ ਚਲਾਈ ਮਾੜਾ ਜਿਹਾ ਤੇਰਾ ਚੈੱਕ ਨਹੀਂ ਮਾੜਾ ਯਾਰ।
ਹੈਂ?
ਇਹ ਕਹਿੰਦੇ ਮੱਕਾ ਸਰ ਪਿੰਡ ਆ ਭਾਈ ਇਧਰਲੇ ਪਾਸੇ ਜੌਂਡੀਅਰ ਦਾ, L T J D group Sandhu tractor ਦੀ ਜੌਂਡੀਅਰ ਏਜੰਸੀ, ਉਸ ਬੈਨਰ ਹੇਠ ਇਹ ਟਰੈਕਟਰ ਖੇਡਦਾ। ਪਰ ਦੂਜੇ ਪਾਸੇ ਜਿਹੜਾ ਦੇਖ ਰਹੇ ਖੋ ਖੋ ਤੋਂ ਬਚਿਆ ਟਰੈਕਟਰ ਆ। ਬਾਈ ਜੀ ਜ਼ਿਆਦਾ ਟਾਈਮ ਆਪਾਂ ਨਾ ਲਾਈਏ, ਹੱਥ ਬੰਨ੍ਹ ਕੇ ਬੇਨਤੀ ਆ ਵੀ ਟਰੈਕਟਰਾਂ ਦਾ ਮੈਚ ਜਲਦੀ ਹੋਣਾ ਚਾਹੀਦਾ। ਜੱਸੀ ਦਸ ਦਾ ਉਂਗਲਾ ਪਾਰ ਹੋ ਗਿਆ ਕਿ ਨਾ? ਦਸ ਨੰਬਰ ਤੇ ਪਹੁੰਚ ਗਿਆ ਟਰੈਕਟਰ। ਉਧਰ ਕਾਕੇ ਹੋਣੇ ਵੱਜੇ ਹੋਏ ਨੇ, ਕਾਕਾ ਵੱਜਿਆ ਧੰਨਵਾਦ ਆ, ਨਾਲ ਕਹਿੰਦੇ ਭਰਸਾ ਵੱਜਿਆ ਹੋਇਆ। ਉਧਰ ਜੀਤ ਸਿੰਘ ਜੀ ਬੈਠੇ ਨੇ, ਜਿਹੜਾ ਕਾਕੇ ਦਾ ਦਾਦਾ ਜੀ ਨੇ, ਉਹਨਾਂ ਦਾ ਵੀ ਧੰਨਵਾਦ ਆ। ਸਾਹਮਣੇ ਗਰਾਊਂਡ ਦੇ ਵਿੱਚ ਦੇਖੀਏ ਹਰਜੀਤ ਬਾਈ ਇੱਧਰ ਧਿਆਨ ਦਿਓ। ਹੈਲੋ ਬਸ ਜੋ ਇੱਕ ਜਣਾ ਖੜ ਜਾਓ ਯਾਰ, ਉਹਦਾ ਧਿਆਨ ਤੁਹਾਡਾ ਕਿਹਦੀ ਕਿਹਦੀ ਮੰਨੂਗਾ ਉਹ ਡਰਾਈਵਰ ਨੂੰ ਉਲਝਾ ਲੈਂਦੇ ਨੇ, ਕਿਹਦੀ ਕਿਹਦੀ ਮੰਨੇ ਉਹ ਭਾਈ। ਇੱਕ ਬੰਦਾ ਮੇਰੇ ਕੋਲ ਜੰਮੀ ਹੋਣੀ ਸਾਰੇ ਦੇਖ ਰਹੇ ਨੇ ਵੀ ਹੋ ਕੀ ਰਿਹਾ, ਉਧਰ ਪੈ ਰਿਹਾ ਭਾਈ। ਹੋਰ ਉਧਰ ਸਾਡੇ ਹਰਮਨ ਹੋਣੀ ਸਾਰੇ ਭਰਾ, ਭੱਠਣਾ ਦਾ ਸਾਡਾ ਵੀਰ, ਜਿੰਨੇ ਵੀ ਭਰਾ ਨੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਗਰਾਊਂਡ ਦੇ ਵਿੱਚ ਆਪਾਂ ਦੇਖ ਰਹੇ ਵੀ ਮੈਚ ਖੇਡਿਆ ਜਾ ਰਿਹਾ। ਝੰਡੀ ਹਵਾ ਦੇ ਵਾਲਾ ਸੈਂਟਰ ਲੈ ਲਓ ਬਾਈ, ਸੈਂਟਰ ਲੈ ਕੇ ਰੱਖੋ ਭਾਈ। ਆਹ ਲੈ ਸਾਹਮਣੇ ਝੰਡੀ ਹਵਾ ਦੇ ਵਿੱਚ ਹੈ, ਆਹ ਕਹਿੰਦੇ ਗਰਾਊਂਡ ਦੇ ਵਿੱਚ ਬਾਈ। ਹੈਲੋ ਬਾਈ, ਜ਼ਿਆਦਾ ਇਕੱਠ ਆ ਜਿਹੜਾ ਉਹ ਸੈੱਟ ਕਰ ਦੋ ਉਹ ਭਾਈ।
ਲਓ ਜੌਂਡੀਅਰ ਵਰਸਸ ਸੋਨਾਲੀਕਾ।
ਨਹੀਂ ਬਈ ਧਿਆਨ ਦਿਓ ਇੱਧਰ ਬੰਨੇ, ਇੱਧਰ ਬੰਨੇ ਧਿਆਨ ਦੇਈਏ ਆਪਾਂ। ਆਹ ਲਾਡੀ ਦੇਖੀ ਕਿਵੇਂ ਮੈਚ ਚੱਲ ਰਿਹਾ ਹੈ ਗਰਾਊਂਡ ਦੇ ਵਿੱਚ। ਲਾਡੀ ਬਾਈ ਕਿਵੇਂ ਮੈਚ ਚੱਲ ਰਿਹਾ ਦੇਖੀ ਕਿਹੜਾ। ਆਦਰ ਕਹਿੰਦੇ ਇੰਦਰ ਘਨੌਰ ਵਾਲਾ ਕੁੰਡੀਆਂ ਮੁੱਛਾਂ ਵਾਲਾ, ਘੱਗੇ ਤੇ ਘਨੌਰ, ਘੱਗੇ ਤੇ ਕੁੰਡੀਆਂ, ਇਹ ਕੁੰਡੀਆਂ ਮੁੱਛਾਂ ਵਾਲੇ ਪੁੱਜੇ ਹੋਏ ਨੇ ਸਾਡੇ ਵੀਰ, ਧੰਨਵਾਦ ਆ। ਚਲੋ ਖਾਸ ਦੀਆਂ ਗੱਲਾਂ ਨੇ। ਪਰ ਦੂਜੇ ਬੰਨੇ ਜੌਂਡੀਅਰ ਤੇ ਸੋਨਾਲੀਕਾ ਪਹਿਲੀ ਹਾਫ ਬੰਦ ਕਰ ਲਓ ਵੀਰੇ, ਸੈਂਟਰ ਲੈ ਲਓ ਕਰੋ ਆਉਂ ਤੇ ਕਰੋ ਬਾਈ। ਬੀ ਗਰਾਊਂਡ ਦੇ ਵਿੱਚੋਂ ਬਾਈ ਰਤਨ ਹੀਰੀ ਵਾਲਾ ਜਿੱਤ ਗਿਆ। ਜੱਸੀ ਕਿੱਥੇ ਆ? ਨੋਟ ਕਰ ਲਾ ਭਾਈ ਲਾਡੀ। ਰਤਨ ਹੀਰੀ ਵਾਲਾ ਜੇਤੂ ਆ ਬੀ ਗਰਾਊਂਡ ਦੇ ਵਿੱਚ। ਬੀ ਗਰਾਊਂਡ ਦਾ ਅਗਲਾ ਮੈਚ ਬਈ, ਉਹ ਵੀ ਟਰੈਕਟਰ ਗਰਾਊਂਡ ਦੇ ਵਿੱਚ ਜਲਦੀ ਆ ਜਾਣਾ। ਉਧਰ ਮੱਕਾ ਸਰ ਤੋਂ ਪੁੱਜਿਆ ਹੋਇਆ ਟਰੈਕਟਰ ਆਰਜੇ ਕੱਟੀ, ਰਾਜਸਥਾਨ, ਹਨੂਮਾਨਗੜ੍ਹ ਡਿਸਟ੍ਰਿਕਟ, ਮੱਕਾ ਸਰ ਪਿੰਡ ਆ। ਔਰ ਯੋਧੇ ਟਰੈਕਟਰ ਕਹਿੰਦੇ ਰੱਦੀ ਵਾਲੇ ਅਮਨ ਨੂੰ ਮਿਲਣ ਜਾ ਰਹੇ ਆ, ਰੱਦੀ ਵਾਲੇ ਅਮਨ ਨੂੰ ਮਿਲਾਪ ਕਰਦਾ ਜਾ ਰਿਹਾ। ਚੱਲਦੇ ਟਰੈਕਟਰ ਦੇ ਮੈਚ ਮੂਹਰੇ ਵੀਰੇ ਕੋਈ ਵੀ ਸਾਡਾ ਵੀਰ ਨਾ ਪੁੱਜੇ ਤੇ ਟਰੈਕਟਰ ਦੇ ਨਾਲ ਇੱਕੋ ਹੀ ਬੰਦਾ ਜਿਹੜਾ ਗਰਾਊਂਡ ਦੇ ਵਿੱਚ ਪਹੁੰਚਿਆ ਕਰੇ। ਧੰਨ ਵਾਲਾ ਭਿੰਦਰ ਪੁੱਜਿਆ, ਵੀਰ ਦਾ ਧੰਨਵਾਦ ਕਰਦੇ ਆ। ਲਓ ਕਹਿੰਦੇ ਵੀ ਅੱਠ ਤਰੀਕ ਧਰਮਪੁਰੇ ਦੇ ਖੇਡ ਮੇਲੇ ਦੀ ਹੋਣੀ ਆ। ਸਾਰੀ ਸੰਗਤ ਨੂੰ ਇਸੇ ਤਰ੍ਹਾਂ ਖੁੱਲੇ ਸੱਦੇ ਪੱਤਰ ਨੇ। ਬਰੇਟਿਆਂ ਦੇ ਕੋਲੇ ਧਰਮਪੁਰੇ ਦੇ ਵਿੱਚ ਵੱਡਾ ਮੇਲਾ ਹੋਣਾ। ਉੱਥੇ ਕਹਿੰਦੇ ਗਿਆਰਾਂ ਤਰੀਕ ਨੂੰ ਮਿੱਤਰਾਂ ਦੇ ਵਿੱਚ ਰੌਣਕਾਂ ਲੱਗਣੀਆਂ ਨੇ।
ਕਿਵੇਂ ਆ ਫਿਰ? ਉਹ ਲਾਈਵ ਤੇ ਟਰੈਕਟਰ ਲੈ ਕੇ ਆਏ
ਨਕੋਦਰ ਦੇ ਲਾਗੇ ਕਰਕੇ ਮਿੱਤਰਾਂ ਪਿੰਡ ਆ, ਵੀਰ ਪਿੰਡ ਦੇ ਲਾਗੇ ਕਰਕੇ ਲਓ ਕਹਿੰਦੇ ਉੱਥੋਂ ਗਿਆਰਾਂ ਦੀ ਗੱਲ ਹੋਣੀ ਆ।
ਨਾ ਉਰੇ ਨੀ ਲੱਗੇ।
ਬਾਰਾਂ ਤਰੀਕ ਕਹਿੰਦੇ ਉਹ
ਕਿਹੜਾ ਪਿੰਡ ਆਪਣਾ?
ਝਨੇਰ ਅਮਰੀਕ ਕੋਲੇ ਕੋਲ।
ਹੋਵੇਗੀ ਮੇਰੇ ਵੀਰੋ ਗੋਬਿੰਦਪੁਰੇ ਦੇ ਖੇਡ ਮੇਲੇ ਦੀ, ਉਹ ਵੀ ਕਹਿੰਦੇ ਬਰੇਟੇ ਦੇ ਲਾਗੇ ਕਰਕੇ ਆ। ਪੰਦਰਾਂ ਤਰੀਕ ਫਿਰ ਮਾਲਕਾ ਦੇ ਖੇਡ ਮੇਲੇ ਦੀ ਹੋਣੀ ਹੈ।
ਇੱਕ ਮਿੰਟ ਵਾਲਾ ਕਰਦਾ।
ਕਿਵੇਂ ਨੇ?
ਸਾਡੇ ਸਾਰੇ ਵੀਰਾਂ ਨੂੰ ਖੁੱਲੇ ਸੱਦੇ ਪੱਤਰ ਆ।
ਚੰਗੀ ਗੱਲ ਆ ਤੇਰੀ।
ਕੀ ਕਰੀਏ ਭੈਣ,
ਆਓ ਵੀ ਅਗਲੇ ਮੈਚ ਦੇ ਟਰੈਕਟਰ
ਵਿਊ ਨਹੀਂ ਆਉਂਦੇ
ਦੁਨੀਆ ਭੈਣ ਚੋਦੀ ਕੁੱਤੀ ਚੀਜ਼ ਪਤਾ।
ਕਿਉਂ?
ਹੋਰ ਸਹੀ ਚੀਜ਼ ਦੇਖਦੀ ਨੀ।
ਹਾਂ, ਫੇਰ ਹੀ ਲੱਖਾਂ 'ਚ ਜਾਂਦੇ ਹੈਗਾ। ਉਹਨੂੰ ਜਾਣਦਾ ਤੂੰ? ਕੀ ਨਾਮ ਉਹਦਾ? ਐਜੂਕੇਟਡ ਫਾਰਮਰ ਨੂੰ?
ਬੀ ਗਰਾਊਂਡ ਦਾ ਜਿਹੜਾ ਜੱਸੀ ਕਹਿਮਾ ਮੈਚ ਖੇਡਿਆ ਜਾ ਰਿਹਾ, ਨੌਵਾਂ, ਅੱਠਵਾਂ, ਦਸਵਾਂ, ਚਲੋ ਅੱਠਵਾਂ ਮੈਚ ਆ ਬੀ ਗਰਾਊਂਡ ਦਾ।
ਐਜੂਕੇਟਡ ਫਾਰਮਰ। ਯਾਰ ਸਿੰਗਲ ਸਿੰਗਲ ਚੱਲੇ ਨਾ, ਦੋਨੇ ਵਧੀਆ ਚੱਲਣਗੇ ਫੇਰ, ਨਾਲੇ ਵੀਡੀਓ ਨਾਲੇ
ਹੋਰ
ਗੱਲ ਨੇੜੇ ਲੱਗੇ ਸੋਲਾਂ ਮੈਚ ਹੋ ਗਏ ਨੇ, ਅੱਠ ਦੋ ਸੋਲਾਂ ਤੇ
ਕੰਟੈਂਟ ਵੱਧ ਮਿਲੂਗਾ। ਆਦਾ ਹੁਣ ਅਗਲਾ ਉਹ ਕੀ ਕਰੀ ਜਾਂਦੇ ਨੇ, ਐਂ ਕਰਾ ਦੇਣਾ, ਉਧਰ ਨੂੰ ਖੜਾ ਲਾ, ਇੱਧਰ ਕਰਾਤਾ, ਉਧਰ ਦਾ ਚਲਾਤਾ, ਇੱਧਰਲਾ ਖੜਾ।
ਚੌਂਤੀ ਮੈਚ ਆ।
ਵੀਰ ਜੀ, ਮਰੂਤੀ ਗੈਂਗ ਅੱਠ ਸੌ ਪਚਵੰਜਾ ਤੇ ਮਤੋਈ ਨਾਨਕਸਰ ਦੋ ਨੰਬਰ
YouTube ਪਰ ਹੀ ਬਹੁਤ ਆਏ ਹੋਣਗੇ ਫਿਰ ਤਾਂ,
ਹੈ
ਵੀਹ ਨੰਬਰ ਮੈਦਾਨ 'ਚ।
YouTube ਪਰ ਹੀ ਬਹੁਤ ਆਏ ਹੋਣਗੇ।
ਮਰੂਤੀ ਗੈਂਗ ਅੱਠ ਸੌ ਪਚਵੰਜਾ ਤੇ ਮਤੋਈ ਨਾਨਕਸਰ, ਇਹ ਵੀਹ ਨੰਬਰ ਟਰੈਕ ਦਾ ਮੈਚ ਹੈ।
ਇਹਦਾ YouTube ਖੋਲ ਕੇ ਪਤਾ ਲੱਗੂ ਵੀ ਕਿਹਦੀ ਕਿਹਦੀ ਪੈ ਗਈ ਵੀਡੀਓ।
ਵੀਰੇ ਜ਼ਿਆਦਾ ਟਾਈਮ ਨਾ ਲਾਓ, ਕੰਮ ਨੂੰ ਸਿੱਧੇ ਕਰ ਲਓ।
ਹੁਣ YouTube ਤੇ ਚੱਲਦਾ ਕਿ Facebook ਤੇ?
YouTube।
ਚੱਲ ਚੱਲ ਬਾਈ, ਸਿੱਧੇ ਰੱਖੋ ਵੀਰੇ ਟਰੈਕਟਰ ਜਲਦੀ।
ਉਧਰ।
ਆ ਜਿਹੜੇ ਨਾਲ ਮੁੰਡੇ ਫਿਰਦੇ ਆ ਬਾਈ, ਜਲਦੀ ਸਿੱਧੇ ਕਰਵਾ ਲਿਆ ਕਰੋ, ਟਾਈਮ ਨਾ ਲੱਗੇ, ਕਿਉਂਕਿ ਸਿੱਧੇ ਕਰਨ ਨੂੰ ਪੰਜ ਮਿੰਟ ਲੱਗ ਜਾਂਦੇ ਆ। ਟਰੈਕਟਰਾਂ ਨੂੰ ਸਿੱਧੇ ਕਰਨ ਨੂੰ ਪੰਜ ਮਿੰਟ ਲੱਗਦੇ ਆ। ਕਮੇਟੀ ਵਾਲਿਆਂ ਨੂੰ ਮੇਰੀ ਬੇਨਤੀ ਆ, ਕੰਮ ਖਿੱਚ ਕੇ ਰੱਖਿਓ। ਕਿ ਰੋਟੀ ਕੱਪੜਾ ਸਿਰ ਤੇ ਛੱਤ, ਤਿੰਨੇ ਕੰਮ ਜ਼ਰੂਰੀ ਦੇ। ਗਊ ਗਰੀਬ ਤੇ ਮੰਗਤਾ ਲੋਕੋ, ਭੁੱਲ ਕੇ ਕਦੇ ਨਹੀਂ ਘੂਰੀ ਦੇ। ਔਖੇ ਔਖੇ ਕੰਮ ਕਰ ਜਾਂਦੇ ਬੰਦੇ ਪੈ ਕੇ ਬਸ ਮਜਬੂਰੀ ਦੇ। ਨਾ ਨਰਕਾਂ ਵਿੱਚ ਥਾਂ ਮਿਲੇ ਧੀਰਿਆ, ਪੈਸੇ ਲੱਭਦਾ ਜੋ ਮਜ਼ਦੂਰੀ ਦੇ।
ਬਾਈ ਡਬਲ ਟਰੈਕ ਚੱਲਣ ਕਾਰਨ ਥੋੜੀ ਪ੍ਰੋਬਲਮ ਆ ਰਹੀ ਆ, ਤੇ ਇਹਨਾਂ ਨੇ ਸੁਨੇਹਾ ਸੁਨੇਹਾ ਨਿਬੇੜਨਾ ਮੇਲਾ, ਤਾਂ ਕਰਕੇ ਡਬਲ ਟਰੈਕ ਚਲਾਏ ਹੋਏ ਨੇ।
ਆਓ ਸਾਹਮਣੇ ਦੇਖੀਏ ਵੀ ਉਧਰ ਬੰਦੇ, ਆਓ ਕਹਿੰਦੇ ਖੋਖਰ ਪਿੰਡ ਲਹਿਰੇ ਗਾਗੇ ਦੇ ਲਾਗੇ ਕਰਕੇ ਆ ਕੱਲ ਆਤਾ ਜਾਣਾ ਵੀ ਕੱਢਣਾ ਇਹ ਡੈਣੀ ਆ। ਉਹ ਟਿੱਬੀ ਵਾਲਾ ਡੈਣੀ ਆ ਮੇਰੇ ਵੀਰੋ, ਯੋਧੇ ਦਾ ਦਰਾਰ ਮੱਕਾ ਸਰਦਾਰ। ਉਹ ਸਾਹਮਣੇ ਖੇਡ ਦੇ ਮੈਦਾਨ ਵਿੱਚ ਦੇਖੀਏ ਮੇਰੇ ਵੀਰੋ, ਕਿਆ ਬਾਤ ਹੈ। ਆਓ ਸਾਹਮਣੇ ਸ਼ਾਨਦਾਰ ਮੈਚ ਖੇਡਿਆ ਜਾ ਰਿਹਾ। ਇਹਦੇ ਵਿੱਚੋਂ ਕਹਿੰਦੇ ਇਸ ਵੇਲੇ ਡੈਨੀ ਬਾਰੀ ਮਾਰਦਾ ਜਾਂਦਾ, ਡੈਨੀ ਬਾਜੀ ਮਾਰਦਾ ਜਾਂਦਾ। ਰਾਜਸਥਾਨ ਹਨੂਮਾਨਗੜ੍ਹ ਡਿਸਟ੍ਰਿਕਟ ਦਾ ਪਿੰਡ ਆ ਮੱਕਾ ਸਰ ਮੇਰੇ ਵੀਰੋ, ਉੱਥੋਂ ਪੁੱਜਿਆ ਇਹ ਟਰੈਕਟਰ।
ਗੱਲ ਟੌਪਸ ਤੇ ਬਾਗੀ।
ਤੇ ਜੱਸੀ ਬਾਈ ਨੋਟ ਕਰ ਲਾ, ਇਹ ਗਰਾਊਂਡ ਦਾ ਜੌਂਡੀਅਰ ਟਰੈਕਟਰ ਜੇਤੂ ਹੈ। ਆ ਚੱਲਦੇ ਹੋਏ ਮੈਚ ਦੇ ਵਿੱਚੋਂ ਜੌਂਡੀਅਰ ਜੇਤੂ ਹੈ ਤੇ ਨਾਲ
ਸੌਰੀ ਯਾਰ, ਜੇਤੂ ਹੋ ਗਿਆ ਡੈਨੀ ਬਵੰਜਾ
ਲਓ ਜੀ,
ਹੀ ਬੇਨਤੀ ਹੈ।
ਦਸ ਜੌਂਡੀਅਰ ਜੇਤੂ।
ਜੌਂਡੀਅਰ ਜੇਤੂ ਜੀ ਨੋਟ ਕਰਨਗੇ ਸਾਡੇ ਵੀਰ। ਤੇ ਹੁਣ ਮਰੂਤੀ ਗੈਂਗ ਅੱਠ ਸੌ ਪਚਵੰਜਾ ਤੇ ਮਤੋਈ ਨਾਨਕਸਰ ਬੀ ਨੰਬਰ ਮੈਦਾਨ ਦੇ ਵਿੱਚ ਮੈਚ ਹੋਣਾ ਹੈ, ਇਹ ਵੀ ਟਰੈਕਟਰ ਤਿਆਰ ਰਹਿਣਗੇ।
ਲੇਟ ਹੋ ਗਿਆ। ਹਾਂ, ਲੇਟ। ਅੱਜ ਰਿਸ਼ਤੇਦਾਰ ਜੀ ਆ ਗਏ ਤੇ ਕੁਛ ਕੰਮ ਜਿਹਾ ਚਲਾ ਰਖਿਆ ਘਰੇ।
ਏ ਨੰਬਰ ਦੇ ਵਿੱਚ ਕਿਹੜਾ ਬੁਲਾਉਣਾ ਜੀ?
ਆਹਾ
ਦਲਜੀਤ ਬਾਗੜੀਆਂ
ਦੂਰ ਕਰੀ ਇਹਨੂੰ।
ਕਿਹੜਾ ਚੈਨਲ ਆ ਬਾਈ ਦਾ?
ਸੋਨਾਲੀਕਾ ਵਰਸਸ ਮਤੋਈ
ਬਾਈ ਦਾ ਚੈਨਲ
ਫੇਸਬੁੱਕ ਤੇ ਆ।
ਸੱਤੀ ਤੀਹ।
ਆ ਆ ਕਿਹੜਾ ਮੈਚ ਆ ਇਹਦਾ?
ਕੀ ਆ? ਕਿਹੜਾ
ਟਰੈਕਟਰ ਟਿਊਬ ਫੈਨ ਬਾਈ,
ਇਹਨੂੰ ਦੇਖੋ
ਟਰੈਕਟਰ?
Tube fan.
ਇਹਦਾ ਬੰਤ ਆਰ ਐਕਸ ਨਾਲ ਹੈ ਜੀ,
ਕੀ ਕਹਾਂਗੇ ਨੇ ਬੰਦਾ ਵਿੱਚ।
ਬੰਤਾ ਆਰ ਐਕਸ।
ਇਹਦਾ ਧਿਆਨ ਦਿਓ ਵੀ ਝੰਡੀ ਤੇ ਧਿਆਨ ਦਿਓ।
ਫਿਰ ਕੀ ਆਪਾਂ ਨੂੰ ਆਪਾਂ ਚਲਾਏ ਰੱਖਾਂਗੇ।
ਮਰੂਤੀ ਗੈਂਗ ਮੜੌਲੀ ਕਲਾਂ ਪਿੰਡ। ਆਹ ਕਹਿੰਦੇ ਮੋਰਿੰਡੇ ਦੇ ਲਾਗੇ ਮੜੌਲੀ ਕਲਾਂ ਪਿੰਡ ਆ, ਪ੍ਰੀਤ ਟਰੈਕਟਰ ਜਿੱਥੋਂ ਪੁੱਜਿਆ ਹੋਇਆ।
ਪ੍ਰਕਾਸ਼ ਤਾਂ ਉਹ ਬੈਠਿਆ, ਉਹ ਬੈਠਿਆ।
ਮੈਨੂੰ ਐ ਲੱਗਿਆ ਤੂੰ ਤੂੰ ਕਰ ਰਿਹਾ, ਮੈਂ ਦੇਖ ਰਿਹਾ ਸੀ YouTube ਤੇ।
ਆਹ ਦੂਜੇ ਪਾਸੇ ਆਹ ਕਹਿੰਦੇ ਨਾਭੇ ਦੇ ਲਾਗੇ ਰੋਹਤਕ ਪਿੰਡ
ਨਾ ਨਾ, ਮੈਂ ਲਾਈਵ ਨਾ, ਮੈਂ ਫੇਸਬੁੱਕ ਤੇ ਕਰ ਰੱਖਿਆ ਹੈ,
ਹੈ
ਆ, ਉੱਥੋਂ ਪੁੱਜਿਆ ਹੋਇਆ ਟਰੈਕਟਰ ਆ।
ਫੇਸਬੁੱਕ ਤੇ।
ਸਤਾਈ ਨਵੰਬਰ ਦੀ ਜੇ ਗੱਲ ਕਰਾਂ ਤਾਂ ਪ੍ਰੀਤ ਟਰੈਕਟਰ ਦਾ ਕਹਿੰਦੇ ਤੀਜਾ ਨੰਬਰ ਬਣਿਆ ਮੇਰੇ ਵੀਰੋ, ਸੱਸਾ ਗੁਜਰਾ ਪਿੰਡ ਦੋ ਹਜ਼ਾਰ ਇੱਕੀ ਦੇ ਵਿੱਚ।
ਓਏ ਅਮਨ, ਅਮਨ, ਲਾਈਵ ਨਾ ਬੁਲਾਈ ਤੇਰਾ ਬੁਲਾਉਂਦਾ ਹੀ ਉਹ ਬਾਹਰ ਕੱਢਣਗੇ।
ਨਾ ਬੁਲਾਉਂਦੇ ਨੇ।
ਮੈਂ ਉਹ ਪ੍ਰਕਾਸ਼ ਦਾ ਵੀ ਬੋਲਦਾ ਸੀ, ਮੈਂ ਕਿਹਾ ਨਾ ਬਾਈ ਲਾਈਵ ਨਾ ਬਈ।
ਸੈਂਟਰ ਲੈ ਲਓ ਬਾਈ, ਸੈਂਟਰ ਲੈ ਲਓ। ਆਓ ਸਾਹਮਣੇ ਦੇਖੀਏ ਜੀ ਜਰਾ, ਇੱਕ ਬੰਦੇ ਸੋਨਾਲੀਕਾ ਟਰੈਕਟਰ। ਭਾਈ ਕੀ ਚੱਕਰ ਕੀ ਹੈ? ਡਰਾਈਵਰੀ ਵੱਲ ਆਪਾਂ ਧਿਆਨ ਦੇਈਏ। ਇੱਕ ਰਾਉਂਡ ਪਰਲਾ ਜੇਤੂ ਹੈ ਤੇ ਇਧਰਲੇ ਬੰਨੇ ਆਪਾਂ ਦੇਖ ਰਹੇ ਹਾਂ ਧਾਂਦਰੇ ਵਾਲਾ ਭਿੰਦਰ ਪੁੱਜਿਆ, ਜਿਹੜੇ ਪਿੰਡ ਦਾ ਸੁਨੀਲਾ, ਜਿਹੜੇ ਪਿੰਡ ਦਾ ਜਗਰੂਪ ਮੋਟਾ, ਜਿਹੜੇ ਪਿੰਡ ਦਾ ਕਹਿੰਦੇ ਬੈਲ ਗੱਡੀਆਂ ਦੇ ਖੇਤਰ ਦੇ ਵਿੱਚ ਸੋਲਾਂ ਲੱਖਾਂ ਬੈਲ ਬੈਲ ਕਾ ਜਿਹੜਾ ਦੌੜਦਾ ਸੋਲਾਂ ਲੱਖਾਂ, ਤੇ ਕਹਿੰਦੇ ਅਠਾਰਾਂ ਲੱਖਾਂ ਭੂਰਨ ਵਾਲਾ, ਚੌਦਾਂ ਲੱਖਾਂ ਭੜਮੋਰੇ ਵਾਲਾ। ਹੁਣ ਲੱਖਾਂ ਦੇ ਵਿੱਚ ਟਰੈਕਟਰ ਕਹਿੰਦੇ ਵੀ ਬੈਲ ਗੱਡੀਆਂ ਦੇ ਬੈਲ ਦੀ ਗੱਲ ਹੋਣ ਲੱਗੀ ਆ। ਸੋਲਾਂ ਲੱਖ ਲੱਗਿਆ ਜਗਰੂਪ ਵਾਲੇ ਮੋਟੇ ਦੇ ਕਹਿੰਦੇ ਬੈਲ ਦੇ ਉੱਤੇ। ਧਾਂਦਰੇ ਵਾਲੇ ਪਿੰਡ ਦੀ ਜੇ ਗੱਲ ਕਰੀਏ, ਉਸੇ ਪਿੰਡੋਂ ਪੁੱਜਿਆ ਹੋਇਆ ਮੁੰਡਾ ਤੇ ਚੌਦਾਂ ਲੱਖਾਂ ਭੜਮੋਰੇ ਵਾਲਾ, ਅਠਾਰਾਂ ਲੱਖਾਂ ਭੂਰਨ ਵਾਲਾ, ਜਿੱਥੋਂ ਦੇ
ਕਿੱਥੇ ਬੈਠੇ ਹੋਏ ਹੋ? ਹੈ ਕਿੱਥੇ ਬੈਠੇ ਆ? ਕਿੱਥੇ ਬੈਠੇ ਹੋ?
ਉਹ ਬੈਠਿਆ
ਮੰਨੇ ਖਾਉਣੀ ਹੁੱਕਾ
ਬਾਹਰ।
ਨਾ ਪੇੜੀਆਂ ਤੇ ਬੈਠੇ ਨਾ, ਉਹ ਆ ਉਹ ਬੈਠੇ ਸਾਹਮਣੇ, ਆ ਛੋਟੇ ਜਿਹੇ ਮੁੰਡੇ ਬੈਠੇ ਆ।
ਪਹੁੰਚਣਾ ਮਤੋਈ ਵਾਲਾ ਬੰਦਾ ਕੀ ਕਰਦਾ
ਉਹ ਹੱਥ ਚ ਲਈ ਬੈਠੇ ਜਿਹੜਾ।
ਹਾਂ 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 ਹਾਂ, ਮੈਂ ਸਟੈਂਡ ਵੇਖ ਕੇ
ਸੋਨਾਲੀਕਾ ਬਾਗੜੀਆਂ ਗਰਾਊਂਡ ਦੇ ਵਿੱਚ ਟਰੈਕਟਰ ਜਲਦੀ ਆ ਜਾਵੇ, ਉਹਦਾ ਮੈਚ ਖੇਡਿਆ ਜਾਣਾ।
ਦੇਣਾ। ਮੈਂ ਬਾਹਰ ਨਾ ਬਿਠਾਦਾ ਬੰਦਾ ਫੇਸਬੁੱਕ ਪਰ, ਫੇਸਬੁੱਕ ਤੇ ਲਾਈਵ
ਹੈ
ਮਰੂਤੀ ਗੈਂਗ ਅੱਠ ਸੌ ਪਚਵੰਜਾ, ਇਹ ਕਿਹੜਾ ਨਾਨਕਸਰ?
ਕਰਕੇ ਦੇ ਦੇ, ਬਾਹਰ ਬਿਠਾ ਦੇਣਾ, ਉਹਦੇ ਕੋਲ ਹੀ ਭੇਜ ਦੇਣਾ, ਉਹਦੇ ਕੋਲ ਹੀ ਭੇਜ ਦੇਣਾ।
ਇਹਦਾ ਮਰੂਤੀ ਗੈਂਗ ਅੱਠ ਸੌ ਪਚਵੰਜਾ ਦੇ ਨਾਲ ਮੈਚ ਆ
ਕਿਹਨੂੰ?
ਬਾ- ਮੇਰੇ ਬੰਦੇ ਉਹ ਬੈਠੇ ਨੇ, ਇੱਕ ਬੰਦੇ ਨੂੰ ਬਾਹਰ ਭੇਜ ਦੇਣਾ।
ਬਈ। ਇਹਦਾ ਮਰੂਤੀ ਗੈਂਗ ਅੱਠ ਸੌ
ਹਾਂ, ਕੋਈ ਨਹੀਂ, ਭੇਜ ਦੇ।
ਮੋਬਾਈਲ ਹੈਗਾ।
ਪਚਵੰਜਾ ਦੇ ਨਾਲ ਮੈਚ ਖੇਡਿਆ ਜਾਣਾ।
ਹੈਂ? ਫੇਸਬੁੱਕ ਫੇਸਬੁੱਕ ਤੇ ਲਾਈਵ ਕਰਕੇ ਉੱਥੇ ਭੇਜ ਦੇਣਾ।
ਪਲੀਜ਼ ਮੇਰੀ ਬੇਨਤੀ ਹੈ, ਉਹ ਟਰੈਕਟਰ ਨੂੰ ਨਾਲ ਦਾ ਬੰਦਾ ਲਿਜਾ
ਹਾਂ, ਸਹੀ ਹੈ, ਭੇਜ ਦੇ ਉਹਨੂੰ, ਭੇਜ ਦੇ।
ਉੱਥੇ ਹੈਗੀ ਹੈਗੀ ਸਹੀ ਹੈ।
ਕੇ ਲੈ ਆਵੇ। ਖੜਾ ਗਾ ਬਈ, ਖੜਾ, ਰੈਡੀ ਨੇ, ਰੈਡੀ ਨੇ। ਧੰਨਵਾਦ ਆ ਭਾਈ, ਬੜੇ ਫਾਸਟ ਨੇ ਮੁੰਡੇ ਮਰੂਤੀ ਗੈਂਗ ਵਾਲੇ। ਆ ਪ੍ਰੀਤ ਟਰੈਕਟਰ ਕਦੇ ਤਵੀਆਂ ਦੀ ਗੱਲ ਚੱਲਦੀ ਆ ਮੇਰੇ ਵੀਰੋ। ਛੇ ਫਰਵਰੀ ਨੂੰ ਰੋਪੜ ਦੇ ਲਾਗੇ ਪਥਰੇੜੀ ਜੱਟਾਂ ਪਿੰਡ ਆ, ਐਸ ਵਾਈ ਐਲ ਦੇ ਕੰਢੇ ਦੇ ਉੱਤੇ, ਉੱਥੇ ਕਹਿੰਦੇ ਆਹ ਟਰੈਕਟਰ ਨੇ ਤਵੀਆਂ 'ਚ ਪਹਿਲਾ ਕੀਤਾ ਤੇ ਦੂਜੇ ਪਾਸੇ ਆਹ ਜਿਹੜਾ ਟਰੈਕਟਰ ਆ ਇਹਨੇ ਕਹਿੰਦੇ ਕਮਾਣੇ ਦੇ ਵਿੱਚ ਚੌਥਾ ਕੀਤਾ ਤੇ ਨਾਲ ਹੀ ਚਾਂਦਪੁਰੇ ਦੇ ਵਿੱਚ ਵੀ ਚੌਥਾ ਨੰਬਰ ਆ। ਆਹ ਸੋਨਾਲੀਕਾ ਜਿਹੜਾ ਬੀ ਗਰਾਊਂਡ ਦੇ ਵਿੱਚ ਆ। ਪਰ ਇੱਧਰਲੇ ਬੰਨੇ ਬੰਤਾ ਆਰ ਐਕਸ,
ਬੇਨਤੀ ਹੈ ਬਾਗੜੀਆਂ ਸੋਨਾਲੀਕਾ ਤੇ ਮਤੋਈ ਸੱਤੀ ਤੀਹ ਇਹ ਟਰੈਕਟਰ ਆ ਜਾਣ ਜੀ ਏ ਨੰਬਰ ਮੈਦਾਨ ਦੇ ਵਿੱਚ। ਬਾਗੜੀਆਂ ਸੋਨਾਲੀਕਾ ਤੇ ਮਤੋਈ ਸੱਤੀ ਤੀਹ ਏ ਨੰਬਰ ਮੈਦਾਨ ਦੇ ਵਿੱਚ ਮੈਚ ਹੋਵੇਗਾ ਇਹਨਾਂ ਦਾ। ਤੇ ਉਸ ਤੋਂ ਬਾਅਦ ਬੀ ਨੰਬਰ ਮੈਦਾਨ ਦਾ ਮੈਚ ਹੈ ਮਰੂਤੀ ਗੈਂਗ ਅੱਠ ਸੌ ਪਚਵੰਜਾ ਤੇ ਮਤੋਈ ਨਾਨਕਸਰ।
ਇਧਰ ਸੋਨਾਲੀਕਾ ਦਾ ਮੈਚ ਖੇਡਿਆ ਜਾ ਰਿਹਾ। ਨਾਭੇ ਦੇ ਲਾਗੇ ਰੋਟੀ ਪਿੰਡ ਆ ਮੇਰੇ ਵੀਰੋ, ਰੋਟੀ ਤੋਂ ਪੁੱਜਿਆ ਹੋਇਆ ਸੋਨਾਲੀਕਾ ਬੀ ਗਰਾਊਂਡ ਦੇ ਵਿੱਚ ਨੋਟ ਕਰ ਲਿਓ ਜੱਸੀ ਜੀ, ਸੋਨਾਲੀਕਾ ਜੇਤੂ ਆ ਆਰ ਐਕਸ। ਤੇ ਪਲੀਜ਼ ਏ ਗਰਾਊਂਡ the match ਆ ਜਿਹੜਾ ਬੀ ਗਰਾਊਂਡ ਦਾ ਬਾਈ ਜੀ ਲੈ ਚੱਲੋ ਨੇੜੇ ਪ੍ਰੀਤੀ ਬਾਈ। ਉਹ ਭਾਈ ਤੁਸੀਂ ਹੁੱਕ ਤਾਂ ਬਣਿਓ, ਇੱਕ ਬੰਦਾ ਅੱਠ ਸੌ ਪਚਵੰਜਾ ਵਾਲਾ ਬਾਈ ਹੁੱਕ ਬਣਿਓ ਆ ਕੇ। ਸੱਤ ਮੈਂਬਰੀ ਕਮੇਟੀ ਬਣੀ ਆ, ਉਹ ਹੁੱਕਾਂ ਬਾਈ ਓਕੇ ਕਰ ਰਹੀ ਆ।
ਮਾੜਾ ਜਿਹਾ YouTube ਚਲਾ ਕੇ ਦੇ, YouTube ਚਲਾ ਕੇ ਦੇ।
ਮਰੂਤੀ ਗੈਂਗ ਅੱਠ ਸੌ ਪਚਵੰਜਾ ਬਾਈ ਆਪਣੀਆਂ ਹੁੱਕਾਂ ਓਕੇ ਕਰਵਾਓ।
ਇੱਕ ਮਿੰਟ,
ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਅਸੀਂ ਜਨਮੇ, ਅਮਨ ਚੈਨ ਸਦਾ ਰੱਬ ਤੋਂ ਮੰਗਦੇ ਹਾਂ। ਜਿਹੜਾ ਸਾਡੇ ਨਾਲ ਦਿਲੋਂ ਪਿਆਰ ਕਰਦਾ, ਪਿਆਰ ਦੁੱਗਣਾ ਉਸ ਨੂੰ ਵੰਡਦੇ ਹਾਂ। ਜਦੋਂ ਕਿਸੇ ਕਮਜ਼ੋਰ ਤੇ ਜ਼ੁਲਮ ਹੋਵੇ, ਸੂਰਮੇ ਬਣ ਜਾਂਦੇ ਵਿੱਚ ਜੰਗ ਦੇ ਹਾਂ। ਮੰਡੇ ਵਾਲੇ ਧੀਰੇ ਜਿਹੜਾ ਸੇੜੇ ਸਾਨੂੰ, ਸੱਪ ਕੋਬਰੇ ਬਣ ਕੇ ਡੰਗਦੇ ਹਾਂ।
ਮੈਂ ਤਾਂ ਸਾਫ ਨਹੀਂ ਦਿਖੂਆ ਤੈਨੂੰ ਜੋ ਮੈਂ ਦੀ ਡਿਸਪਲੇ ਖਰਾਬ ਹੋਈ ਹੈ। ਅੱਛਾ, ਉਧਰ ਲਾਲ ਬਾਈ ਦਾ ਚੱਲੀ ਜਾਂਦਾ।
ਝੰਡੀ ਵੱਲ ਧਿਆਨ ਦਿਓ। ਉਹ ਭਾਈ ਅੱਠ ਸੌ ਪਚਵੰਜਾ ਵਾਲੇ ਹੁੱਕ ਓਕੇ ਕਰਵਾਓ ਕਿਹੜਾ। ਇਹ ਤਿੰਨ ਹਜ਼ਾਰ ਫੋੜ ਆ ਭਾਈ ਜਿਹੜਾ ਆਪਾਂ ਦੇਖ ਰਹੇ ਆ। ਅੱਠ ਸੌ ਪਚਵੰਜਾ ਵਾਲੇ ਹੁੱਕ ਓਕੇ ਕਰਾਓ, ਗਰਾਊਂਡ ਦੋਨੇ ਖਾਲੀ ਆ। ਇਹ ਗਰਾਊਂਡ ਦੇ ਮੈਚ ਨੇ ਜਿਹੜੇ, ਉਹਨਾਂ ਨੂੰ ਵੀ ਸੱਦ ਲਓ ਜੀ ਇਹ ਗਰਾਊਂਡ ਦੇ ਮੈਚ ਵਾਲਿਆਂ ਨੂੰ। ਜਿੰਮੇ ਬਾਈ ਕਰੀ ਕੰਮ ਕਹਿ ਰਿਹਾ, ਗਰਾਊਂਡ ਬਿਲਕੁਲ ਖਾਲੀ ਹੁੰਦਾ ਜਾ ਰਿਹਾ।
ਜੱਸੀ ਆਇਆ ਬਾਈ ਲਿਸਟ। ਜੱਸੀ ਹੰਡਿਆਇਆ ਤਰਵੰਜਾ ਦਸ ਤੇ ਬਸੰਤੀ ਰੋਟੀ, ਏ ਨੰਬਰ ਮੈਦਾਨ ਦੇ ਵਿੱਚ ਮੈਚ ਹੋਊਗਾ। ਜੱਸੀ ਹੰਡਿਆਇਆ ਤਰਵੰਜਾ ਦਸ ਤੇ ਬਸੰਤੀ ਰੋਟੀ ਵਾਲਾ, ਇਹ ਵੀ ਤਿਆਰੀ ਫੜਨ ਦੀ, ਹੁੱਕਾਂ ਚੈੱਕ ਕਰਾ ਲੈਣ। ਨਾਲ ਹੀ ਮਰੂਤੀ ਗੈਂਗ ਅੱਠ ਸੌ ਪਚਵੰਜਾ ਤੇ ਮਤੋਈ ਨਾਨਕਸਰ ਬੀ ਨੰਬਰ ਮੈਦਾਨ ਦਾ ਮੈਚ ਹੈ।
ਬਾਈ ਜੀ
ਮਰੂਤੀ ਗੈਂਗ ਅੱਠ ਸੌ ਪਚਵੰਜਾ ਤੇ ਮਤੋਈ ਨਾਨਕਸਰ।
ਲੈ ਜਾਓ ਜੀ, ਲੈ ਜਾਓ ਜੀ, ਲੈ ਜਾਓ ਬਾਈ, ਹੁੱਕ ਓਕੇ ਕਰਾਓ ਕਰਾ ਜਲਦੀ।
ਏ ਨੰਬਰ ਮੈਦਾਨ ਦਾ ਮੈਚ ਹੋਵੇਗਾ ਬਾਗੜੀਆਂ ਸੋਨਾਲੀਕਾ ਤੇ ਮਤੋਈ ਸੱਤੀ ਤੀਹ, ਇਹ ਵੀ ਹੁੱਕਾਂ ਚੈੱਕ ਕਰਾ ਲੈਣ। ਜੱਸੀ ਅੱਠ ਸੌ ਪਚਵੰਜਾ ਤੇ ਭੈਣੀ ਨੰਬਰਦਾਰੇ ਬੀ ਨੰਬਰ ਮੈਦਾਨ ਦਾ ਮੈਚ ਹੈ। ਫੌਜੀ ਗੁੱਡੀ ਐਸਰ ਤੇ ਆਰ ਜੇ ਇਕੱਤੀ ਤਰਵੰਜਾ ਦਸ ਦੀਪ ਸਿੱਧੂ, ਇਹ ਏ ਨੰਬਰ ਦਾ ਮੈਚ ਹੈ ਜੀ। ਔਰ ਬੀ ਨੰਬਰ ਦਾ ਮੈਚ ਹੋਵੇਗਾ ਰੋਟੀ ਪੰਜਾਹ ਪੰਜਾਹ ਤੇ ਮੋਹਾਲੀ ਪ੍ਰੀਤ ਸੱਠ ਉਣੰਜਾ। ਇਹ ਵੀ ਜਿਹੜੇ ਅਸੀਂ ਨਾਮ ਬੋਲਦੇ ਆ, ਸਾਰੇ ਟਰੈਕਟਰ ਵਾਲੇ ਆਪਣੀਆਂ ਤਿਆਰੀਆਂ ਫੜ ਲੈਣ।
ਹੈਲੋ।
ਔਰ ਵਾਂਢੀ ਰਤੀਆ ਪੰਜਾਹ ਪੰਜਾਹ ਤੇ ਬਾਬਾ ਉੱਤਮ ਖੋਜੇ ਮਾਂਜਰਾ ਛੇ ਸੌ ਪੰਜ, ਏ ਨੰਬਰ ਦਾ ਮੈਚ ਹੈ। ਬੀ ਨੰਬਰ ਦਾ ਸੋਨਾਲੀਕਾ ਮੰਡੇਰ ਵਰਸਸ ਬਲੈਕ ਓਬਾਮਾ ਗੱਗੀ। ਉਧਰ ਸਾਡਾ ਲਾਡੀ ਲੰਡਾ ਮੇਰੇ ਵੀਰੋ, ਟਰੈਕਟਰ ਟੋਚਨਾਂ ਦੀ ਦੁਨੀਆ ਦੇ ਵਿੱਚ ਸਟਾਰਾਂ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਸਟਾਰ ਬੁਲਾਰਾ ਹੈ, ਬੜਾ ਪਿਆਰਾ ਇਨਸਾਨ ਹੈ। ਸੋ ਅੱਜ ਬਹੁਤ ਹੀ ਸਿਰੇ ਦੇ ਜਿਹੜੇ ਮੁਕਾਬਲੇ, ਸਿਰੇ ਦੇ ਮੈਚ ਤੇ ਸਿਰੇ ਦੇ ਇਨਾਮ ਪੰਜਾਬ ਦਾ ਹੀ ਨਹੀਂ ਬਲਕਿ ਪੂਰੇ ਭਾਰਤ ਵਰਸ਼ ਦਾ ਟੌਪ ਦਾ ਜਿਹੜਾ ਮੇਲਾ ਟੋਚਨਾਂ ਦਾ ਹੰਡਿਆਇਆ ਦੀ ਧਰਤੀ ਦੇ ਉੱਤੇ ਖੇਡਿਆ ਜਾ ਰਿਹਾ ਹੈ। ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਕੁੱਤਿਆਂ ਕੁੱਕੜਾਂ ਨੂੰ ਕਿਹੜਾ ਪੁੱਛਦਾ ਏ, ਬੰਦ ਪਿੰਜਰਿਆਂ ਦੇ ਵਿੱਚ ਸ਼ੇਰ ਹੁੰਦੇ, ਕਿ ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ ਜਿਹੜੀ ਬੇਰੀ ਦੇ ਮਿੱਠੇ ਵੇਰ ਹੁੰਦੇ, ਕਿ ਕੌਮਾਂ ਯਾਦ ਉਹਨਾਂ ਨੂੰ ਕਰਦੀਆਂ ਨੇ ਜਿਹੜੀਆਂ ਕੌਮਾਂ ਦੇ ਮਰਦ ਦਲੇਰ ਹੁੰਦੇ, ਕੀ ਦੇਖਣਾ ਭੇਡਾਂ ਤੇ ਬੱਕਰੀਆਂ ਦਾ, ਯਾਰੋ ਦੇਖਣ ਵਾਲੇ ਤਾਂ ਸਾਨ੍ਹਾਂ ਦੇ ਭੇੜ ਹੁੰਦੇ। ਸੋ ਅੱਜ ਸਾਨ੍ਹਾਂ ਦੇ ਭੇਡਾਂ ਵਾਲੀ ਗੱਲ ਹੀ ਹੈ ਹੰਡਿਆਏ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਉਧਰ ਸਾਡੇ ਦਰਮਿਆਨ ਪੰਜਾਬ ਦੀ ਨੰਬਰ ਇੱਕ ਸੰਤੁਲਿਤ ਫੀਡ ਤਾਜ ਸੁਪਰੀਮੋ ਜਿੰਨੇ ਵੀ ਦਰਸ਼ਕ ਵੀਰ ਇਸ ਧਰਤੀ ਦੇ ਉੱਤੇ ਪਹੁੰਚੇ ਹੈ, ਜਿੰਨੇ ਵੀ ਟਰੈਕਟਰਾਂ ਵਾਲੇ ਸੱਜਣ ਪਹੁੰਚੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਸਾਡੇ ਦਰਮਿਆਨ ਪੰਜਾਬ ਦੀ ਨੰਬਰ ਇੱਕ ਸੰਤੁਲਿਤ ਫੀਡ ਤਾਜ ਸੁਪਰੀਮੋ ਕੈਟਲ ਫੀਡ ਤੇ ਦਾਣਾ, ਵਿਸ਼ੇਸ਼ ਤੌਰ ਤੇ ਸਾਡੇ ਵੀਰ ਤਿਲਕ ਐਗਰੋ ਇੰਡਸਟਰੀਜ਼ ਦੇ ਤਰਫੋਂ ਸਾਡੇ ਦਰਮਿਆਨ ਪਹੁੰਚੇ ਹੋਏ ਆ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਸੰਤੁਲਿਤ ਪਸ਼ੂ ਆਹਾਰ, ਜ਼ਿਆਦਾ ਦੁੱਧ ਦੀ ਪੈਦਾਵਾਰ ਦੇ ਲਈ ਤੁਸੀਂ ਇਸ ਪ੍ਰੋਡਕਟ ਨੂੰ ਜਿਹੜਾ ਵਰਤ ਸਕਦੇ ਹੋ। ਇੱਥੇ ਫੀਡ ਦਾ ਫਾਰਮੂਲਾ ਡਾਕਟਰਾਂ ਦੁਆਰਾ ਬਣਾਇਆ ਜਾਂਦਾ, ਇਸ ਨਾਲ ਪਸ਼ੂ ਦਾ ਦੁੱਧ ਵੱਧਦਾ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸ਼ਕਤੀ ਵੱਧਦੀ ਹੈ, ਪਸ਼ੂਆਂ ਦੀ ਚਰਬੀ ਖੁਰਨ ਤੋਂ ਬਚਾਉਂਦਾ, ਭਾਰ ਨੂੰ ਬਰਾਬਰ ਰੱਖਦਾ। ਇੱਥੇ ਪਸ਼ੂਆਂ ਦੇ ਖਾਣ ਵਾਲੀ ਫੀਡ ਤੇ ਦਾਣਾ ਗਾਹਕ ਦੀ ਮਰਜ਼ੀ ਦੇ ਅਨੁਸਾਰ ਜਿਹੜਾ ਕੋਲ ਬੈਠ ਕੇ ਤਿਆਰ ਕੀਤਾ ਜਾਂਦਾ ਹੈ। ਸੋ ਹਮੇਸ਼ਾ ਯਾਦ ਰੱਖੋ, ਤਾਜ ਸੁਪਰੀਮੋ ਕੈਟਲ ਫੀਡ ਤੇ ਦਾਣਾ ਪੰਜਾਬ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਇਹਨਾਂ ਦਾ ਨਾਮ ਜਿਹੜਾ ਜਾਣਿਆ ਜਾਂਦਾ। ਸੋ ਵੱਡਾ ਧੰਨਵਾਦ ਹੈ। ਆਓ ਜੀ, ਜੱਸੀ ਹੰਡਿਆਇਆ ਤਰਵੰਜਾ ਦਸ ਤੇ ਬਸੰਤੀ ਰੋਟੀ, ਏ ਨੰਬਰ ਮੈਦਾਨ ਦੇ ਵਿੱਚ ਜਿਹੜਾ ਇਹ ਮੁਕਾਬਲਾ ਹੋਣਾ ਹੈ ਤੇ ਬੀ ਨੰਬਰ ਮੈਦਾਨ ਦਾ ਮੈਚ ਮਰੂਤੀ ਗੈਂਗ ਅੱਠ ਸੌ ਪਚਵੰਜਾ ਤੇ ਮਤੋਈ ਨਾਨਕਸਰ ਦੇ ਦਰਮਿਆਨ ਚੱਲਦਾ ਮੇਰਾ ਖਿਆਲ ਹੈ। ਤੇ ਜੱਸੀ ਅੱਠ ਸੌ ਪਚਵੰਜਾ ਤੇ ਭੈਣੀ ਨੰਬਰਦਾਰ, ਇਹ ਬੀ ਨੰਬਰ ਮੈਦਾਨ ਦਾ ਜਿਹੜਾ ਮੁਕਾਬਲਾ ਹੋਵੇਗਾ। ਐਨ ਜਿਵੇਂ ਕਹਿੰਦੇ ਹੁੰਦੇ ਆ ਵੀ ਟਰੈਕਟਰਾਂ ਦੀਆਂ ਬਾਡੀਆਂ ਨੂੰ ਸ਼ਿੰਗਾਰ ਕੇ ਗੱਭਰੂ ਪਹੁੰਚੇ ਹੋਏ ਐ। ਜਿਵੇਂ ਕੋਈ ਭਲਵਾਨ ਹੋਵੇ, ਉਹ ਆਪਦੇ ਸਰੀਰ ਦੀ ਮਿਹਨਤ ਮਾਰਦਾ ਹੈ, ਕੌਡੀ ਵਾਲਾ ਜਾਂ ਕੋਈ ਜਿੰਮ ਵਾਲਾ, ਉਹ ਆਪਣੇ ਸਰੀਰ ਨੂੰ ਸ਼ਿੰਗਾਰਦਾ, ਸਿਕਸ ਪੈਕ ਪੈਣ ਲੱਗ ਜਾਂਦੇ ਐ। ਉਸੇ ਤਰ੍ਹਾਂ ਇਹ ਮੁੰਡੇ ਟਰੈਕਟਰਾਂ ਦੀਆਂ ਐਨ ਬਾਡੀਆਂ ਬਣਾਈ ਫਿਰਦੇ ਆ ਮੇਰੇ ਵੀਰੋ। ਜਿਵੇਂ ਕਹਿੰਦੇ ਹੁੰਦੇ ਆ ਵੀ ਟਰੈਕਟਰ ਨੂੰ ਦੇਖ ਕੇ ਭੁੱਖ ਲਹਿੰਦੀ ਹੈ, ਟਰੈਕਟਰਾਂ ਦੇ ਵਿੱਚ ਅੰਨਾ ਜ਼ੋਰ ਹੈ ਤੇ ਸਲੈਂਸਰਾਂ ਦੇ ਵਿੱਚ ਅੱਗ ਵਰਦੀ ਹੈ ਕਿ ਵੇਖ ਅੱਡੀਆਂ ਚੱਕ ਮੁਟਿਆਰੇ ਨਹੀਂ ਸਲੈਂਸਰਾਂ ਤੋਂ ਅੱਗ ਵਰ ਗਈ। ਉਹ ਗੱਲ ਹੁੰਦੀ ਹੈ ਇਸ ਵੇਲੇ। ਬਾਈ ਜੀ, ਫੌਜੀ ਆ ਚੁੱਕਿਆ ਖੁੱਡੀ ਵਾਲਾ ਇਸਰ ਲੈ ਕੇ, ਆਰ ਜੇ ਇਕੱਤੀ ਤਰਵੰਜਾ ਦਸ ਦੀਪ ਸਿੱਧੂ, ਉਹ ਸਾਡਾ ਵੀਰ ਆਪਣਾ ਟਰੈਕਟਰ ਲੈ ਕੇ ਆ ਜਾਵੇਗਾ।
ਉਧਰ
ਆਰ ਜੇ ਇਕੱਤੀ ਤਰਵੰਜਾ ਦਸ ਤੇ ਦੀਪ ਸਿੱਧੂ ਮਾਈਕ ਤੇ ਲਾਡੀ ਬਾਈ।
ਆ ਕਹਿੰਦੇ ਸੋਨਾਲੀਕਾ ਬਾਗੜੀਆਂ ਪਿੰਡ ਦਾ ਮੇਰੇ ਵੀਰੋ, ਬਾਗੜੀਆਂ ਤੋਂ ਪੁੱਜਿਆ ਹੋਇਆ। ਤੇ ਦੂਜੇ ਪਾਸੇ ਆ ਮਤੋਈ ਵਾਲਾ ਸਾਹਮਣੇ ਆਪਾਂ ਦੇਖੀਏ, ਖੁੱਡੀ ਵਾਲਾ ਪੀਬੀ ਉੱਨੀ ਸੋਨਾਲੀਕਾ ਖੁੱਡੀ ਵਾਲਾ
ਬਈ ਵਾਹ, ਕੀ ਬਾਤ ਹੈ ਕਿ ਜੱਗ ਹਿੰਦ ਤੇ ਪੰਜਾਬ ਦੀ ਹੋਣ ਲੱਗੀ, ਦੋਨੇ ਪਾਸੇ ਫੌਜਾਂ ਭਾਰੀਆਂ ਨੇ। ਜੇ ਸਰਕਾਰ ਹੋਵੇ ਤਾਂ ਮੁੱਲ ਪਾਵੇ, ਤੇਰੇ ਖਾਲਸੇ ਨੇ ਤੇਗਾਂ ਮਾਰੀਆਂ ਨੇ। ਇੱਕ ਪਾਸੇ ਮੇਰੇ ਵੀਰੋ ਸੱਤੀ ਦੀ ਫੋਰਡ ਨਿਊ Holland ਐਂਡ ਮਤੋਈ ਪਿੰਡ ਦਾ, ਜਿਵੇਂ ਲਾਡੀ ਬਾਈ ਜਾਣਕਾਰੀ ਦਿੰਦਾ ਹੈ।
ਮਤੋਈ ਪਿੰਡ ਦਾ ਮੇਰੇ ਵੀਰੋ।
ਦੂਜੇ ਬੰਨੇ ਕਹਿੰਦੇ ਖੁੱਡੀ ਤੋਂ ਪੁੱਜਿਆ ਹੋਇਆ ਟਰੈਕਟਰ ਆ।
ਤੇ ਦੂਜਾ ਸੋਨਾਲੀਕਾ ਜਿਹੜਾ ਇਹ ਬਰੇਤੀ ਦੇ ਉੱਤੇ ਚੱਲਦਾ ਕਹਿੰਦੇ ਟਰੈਕਟਰ, ਜਿਹਨੇ ਐਨ ਮੇਰੇ ਵੀਰੋ ਕਮਾਲ ਕਰ ਗਿਆ ਨਹੀਂ ਮੁੰਡਾ, ਕਮਾਲ ਕਰ ਗਿਆ, ਸੁੱਤੀ ਪਈ ਦੇ ਸਰਾਣੇ ਕੇਲਿਆਂ ਦੀ ਦਰਜਨ ਧਰ ਗਿਆ। ਉਹ ਗੱਲ ਕਰਤੀ ਕਹਿੰਦੇ ਬਰੇਤੀ ਵਾਲੇ ਟਰੈਕਟਰ ਨੇ। ਪਰ ਹਜੇ ਤਾਂ ਲੰਡੇ ਵਾਲੇ ਯਾਰ ਮੈਦਾਨ ਦੇ ਵਿੱਚ ਹੈ, ਹਜੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਕੁਝ ਵੀ ਹੋ ਸਕਦਾ ਯਾਰੋ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ ਮੇਰੇ ਵੀਰੋ। ਕਿ ਬੰਦਾ ਬੰਦਾ ਕਹਿਣ ਨਾ ਕੋਈ ਬੰਦਾ ਨਹੀਂ ਬਣਦਾ, ਬੰਦਾ ਜਿਹਦੇ ਦਿਲ ਵਿੱਚ ਬੰਦਗੀ ਰਹਿੰਦੀ ਹੈ, ਆਪਣੇ ਮੂੰਹੋਂ ਕਹਿਣ ਨਾ ਕੋਈ ਚੰਗਾ ਨਹੀਂ ਬਣਦਾ, ਚੰਗਾ ਉਹੀ ਜਿਹਨੂੰ ਦੁਨੀਆ ਕਹਿੰਦੀ ਹੈ। ਦੇਸ਼ ਕੌਮ ਲਈ ਦੁੱਖੜੇ ਝੱਲਣੇ ਔਖੇ ਨੇ, ਆਪਣੇ ਘਰ ਲਈ ਸਾਰੀ ਦੁਨੀਆ ਸਹਿੰਦੀ ਹੈ। ਦੁੱਖਾਂ ਦੇ ਵਿੱਚ ਸਾਥੀ ਨਹੀਂ ਕੋਈ ਧੀਰੇ ਦਾ, ਸੁੱਖਾਂ ਦੇ ਵਿੱਚ ਸਾਰੀ ਦੁਨੀਆ ਨੇੜੇ ਬਹਿੰਦੀ ਹੈ, ਸੁੱਖਾਂ ਦੇ ਵਿੱਚ ਦੁਨੀਆ ਨੇੜੇ ਬਹਿੰਦੀ ਹੈ। ਲੈ ਸਾਹਮਣੇ ਦੇਖੀਏ ਬਈ ਬੰਸੇ ਹੋਣੀ, ਆਦਰ ਕਹਿੰਦੇ ਕਾਕੇ ਹੋਣੀ, ਆਹ ਸਾਰੇ ਵੱਡੀਆਂ ਜ਼ਿੰਮੇਵਾਰੀਆਂ ਲਈ ਫਿਰਦੇ ਆ। ਲੈ ਖਿੱਚੋ ਕੰਮ ਨੇ ਮਨਿੰਦਰ ਹੋਣੀ ਬਈ, ਸਾਰੇ ਵੀਰਾਂ ਦਾ ਧੰਨਵਾਦ ਆ, ਕੰਮ ਖਿੱਚ ਕੇ ਰੱਖਿਓ। ਜੱਸੀ ਬਾਈ ਗਰਾਊਂਡ ਦੇ ਨੇੜੇ ਰਿਹਾ ਕਰੋ। ਉਧਰ ਵੀਹ ਨੰਬਰ ਗਰਾਊਂਡ ਦਾ ਜਿਹੜਾ ਮੈਚ ਖੇਡਿਆ ਜਾ ਰਿਹਾ, ਔਰ ਟਰੈਕਟਰ ਜੌਂਡੀਅਰ ਕਹਿੰਦੇ ਭਾਈ ਮਤੋਈ ਪਿੰਡ ਤੋਂ ਪੁੱਜਿਆ ਹੋਇਆ। ਇਤਫਾਕ ਦੀ ਗੱਲ ਆ, ਆ ਦੋਨੇ ਸਾਈਡਾਂ ਏ ਔਰ ਬੀ
ਵਾਹ ਜੀ ਵਾਹ।
ਗਰਾਊਂਡ ਦੇ ਵਿੱਚ ਦੋਨੇ ਟਰੈਕਟਰ ਕਹਿੰਦੇ ਮਤੋਈ ਪਿੰਡ ਦੇ ਏ ਔਰ ਬੀ ਦਾ ਮੈਚ ਖੇਡ ਰਹੇ ਆ।
ਐਨ
ਇੱਕ ਪਾਸੇ Holland, ਇੱਕ ਪਾਸੇ ਕਹਿੰਦੇ ਜੌਂਡੀਅਰ। ਇਹ ਦੋਨੇ ਮਤੋਈ ਪਿੰਡ ਦੇ ਨੇ ਤੇ ਪੀਤੀ ਮਤੋਈ।
ਮਤੋਈ, ਇਹ ਮਤੋਈ ਪਿੰਡ ਵੀ ਮਸ਼ਹੂਰ ਪਿੰਡ ਹੈ। ਬਾਵੇ ਮਤੋਈ ਵਾਲੇ ਨੇ ਕਬੱਡੀ 'ਚ ਧੰਨ ਧੰਨ ਕਰਵਾਈ ਹੈ ਤੇ ਆਹ ਮਤੋਈ ਵਾਲੇ ਟਰੈਕਟਰ ਜਿਹੜੇ ਟੋਚਨਾਂ ਦੇ ਵਿੱਚ ਧੰਨ ਧੰਨ ਕਰਵਾਉਂਦੇ ਆ। ਜਿਵੇਂ ਲਾਡੀ ਬਾਈ ਨੇ ਦੱਸਿਆ ਵੀ ਪੰਜਾਬ ਦੇ ਟੋਚਨਾਂ ਦੇ ਵਿੱਚ ਨਾਮ ਹੈ ਇਹਨਾਂ ਟਰੈਕਟਰਾਂ ਦਾ ਵੀ। ਉਧਰਲੇ ਪਾਸੇ ਭੂਕਣੇ ਦੇ ਵਿੱਚ ਅੜ ਗਈ ਠਿਆਨੇ ਉਹ ਮੇਰੇ ਵੀਰੋ, ਹੁਣ ਕੌਣ ਕੱਢੂ, ਕੌਣ ਕੱਢੂ
ਉਹ ਕੌਣ ਕੱਢੂ ਇਹ ਸਮਾਂ ਦੱਸੂ, ਪਰ ਮੈਨੂੰ ਲੱਗਦਾ ਠਾਂਦੀ ਉਹ ਠਾਂਦੀ ਬਿਲਕੁਲ ਥੱਲੇ ਵਾਗੀ ਸਲੈਂਸਰ ਦੇ, ਠਾਂਦੀ ਥੱਲੇ ਚਲੀ ਗਈ ਆ। ਤੇ ਹੁਣ ਕਹਿੰਦੇ ਇਹਦਾ ਮਿਸਤਰੀ ਦੇਖੂ ਇੰਜਣ ਦੇ ਵਿੱਚ ਕੀ ਬਣਦਾ, ਪਰ ਪਾਰ ਹੁੰਦਾ ਜਾ ਰਿਹਾ ਗਰਾਊਂਡ ਦੇ ਵਿੱਚ। ਉਹ ਖੁੱਡੀ ਵਾਲਾ, ਖੁੱਡੀ ਵਾਲਾ ਪਾਰ ਕਰ ਗਿਆ ਮੈਦਾਨ ਨੂੰ ਮੇਰੇ ਵੀਰੋ, ਖੁੱਡੀ ਵਾਲਾ ਪਾਰ ਕਰ ਗਿਆ।
ਪਾਰ ਹੈ।
ਲੈ ਸਾਹਮਣੇ ਦੇਖੀਏ ਵੀ ਆਪਾਂ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਮਤੋਈ ਵਾਲੇ ਬਾਵੇ ਦੀ ਗੱਲ ਚੱਲੀ ਤਾਂ ਬਾਅਦ ਗੱਲੋਂ ਭਾਰ ਵਰਗ ਲੰਮਾ ਟਾਈਮ ਲੰਡੇ ਦੀ ਟੀਮ ਦੇ ਲਈ ਖੇਡਦਾ ਰਿਹਾ। ਤੇ ਨਾਲ ਹੀ ਆਪਾਂ ਦੇਖ ਰਹੇ ਹਾਂ ਨਿੰਮਾ ਸਾਡੀ ਜ਼ਿੰਦਗੀ ਦਾ ਪਰਮ ਪਿਆਰਾ ਮਿੱਤਰ ਆ, ਮਸ਼ਹੂਰ ਬੁਲਾਰਿਆਂ ਦੇ ਵਿੱਚ ਵੱਡਾ ਨਾਂ ਕਬੱਡੀ ਦਾ ਕਹਿੰਦੇ ਉੱਤਮ ਬੁਲਾਰਾ ਮੇਰੇ ਵੀਰੋ, ਸ਼ੇਖੇ ਪਿੰਡ ਵਾਲਾ ਜੁੜਿਆ ਹੋਇਆ, ਵੀਰ ਦਾ ਧੰਨਵਾਦ ਕਰਦੇ ਆ। ਨਾਲ ਹੀ ਖੇਡ ਦੇ ਮੈਦਾਨ ਦੇ ਵਿੱਚ ਦੂਜੇ ਬੰਨੇ ਆਪਾਂ ਦੇਖ ਰਹੇ ਆ।
ਲਾਡੀ ਬਾਈ ਬਿਲਕੁਲ ਜਿਹੜਾ ਟਰੈਕਟਰ ਹੁਣ ਖਿੱਚ ਕੇ ਲੈ ਕੇ ਗਿਆ ਨਾ, ਇਹ ਹਰਜੀਤ ਖੁੱਡੀ ਕਲਾਂ ਵਾਲੇ ਦਾ ਟਰੈਕਟਰ ਹੈ, ਬਰੇਤੀ ਵਾਲਾ। ਕਹਿੰਦੇ ਇਹ ਬਰੇਤੀ ਦਾ ਕੰਮ ਕਰਦਾ ਹੈ ਤੇ ਜਦੋਂ ਨਹਿਰ ਚੋਂ ਬਰੇਤੀ ਭਰ ਲੈਂਦਾ ਸਾਰੇ ਦਾ ਦੋ ਪਿਛਲੇ ਟਾਇਰਾਂ ਤੇ ਹੀ ਆਉਂਦਾ ਹੈ। ਸੋ ਇਹਨੂੰ ਦਰਿਆਈ ਘੋੜਾ ਕਹਿੰਦੇ ਨੇ। ਸੋ ਐਨ ਕਮਾਲ ਕਰ ਦਿੱਤੀ ਹੈ ਮੁੰਡੇ ਨੇ। ਖੁੱਡੀ ਵਾਲੇ ਫੌਜੀ ਦਾ ਵੀ ਨਾਮ ਚੱਲਦਾ ਤੇ ਖੁੱਡੀ ਵਾਲਾ ਗੀਤਕਾਰ ਵੀ ਬਹੁਤ ਵਧੀਆ ਕਿ ਅਸੀਂ ਕੋਠੇ ਤੇ ਸਪੀਕਰ ਲਾਈ ਰੱਖਣਾ ਨਹੀਂ ਅਸੀਂ ਕੋਠੇ ਤੇ, ਕਿ ਕਰਦਾ ਸੜੇ ਦਾ ਵਿਹੜਾ ਧੰਨ ਧੰਨ ਨਹੀਂ, ਉਹਦਾ ਸਾਰਾ ਦਿਨ ਚਿੱਤ ਪਰਚਾਈ ਰੱਖਣਾ ਨਹੀਂ ਅਸੀਂ ਕੋਠੇ ਤੇ ਕੋਠੇ ਤੇ ਸਪੀਕਰ ਲਾਈ ਰੱਖਣਾ।
ਕਹਿੰਦੇ ਦੇਵ ਖੁੱਡੀ ਦੀਆਂ ਗੱਲਾਂ ਹੋਈਆਂ, ਧੂਰੀ ਵਾਲੇ ਮਿੰਟੂ ਨੇ ਸਾਂਝੀਆਂ ਕੀਤੀਆਂ ਨੇ ਮੇਰੇ ਵੀਰੋ।
ਉਹ
ਮਿੰਟੂ ਧੂਰੀ ਵਾਲਾ ਕਹਿੰਦੇ ਧੂਰੀ ਹਲਕੇ ਦਾ ਪ੍ਰਸਿੱਧ ਗਾਉਣ ਵਾਲਾ ਮੁੰਡਾ, ਤੇ ਨਾਲ ਕਹਿੰਦੇ ਆਪਾਂ ਜੁੜੀਏ ਵੀ ਜ਼ਿਲ੍ਹਾ ਬਰਨਾਲੇ ਦਾ ਆ ਮਾਨ ਮੱਤਾ ਪਿੰਡ ਆ, ਹੰਡਿਆਏ ਦੀ ਧਰਤੀ ਆ, ਬਾਬਾ ਰਾਮ ਸਿੰਘ ਜੀ ਦੀ ਸਰਪ੍ਰਸਤੀ ਦੇ ਹੇਠ ਆ ਖੇਡ ਮੇਲਾ ਮੇਰੇ ਵੀਰੋ ਭਰ ਜੋਬਨ ਤੇ ਮੇਲਾ ਵਧਦਾ ਜਾ ਰਿਹਾ।
ਬਿਲਕੁਲ।
ਦਰਸ਼ਕਾਂ ਦਾ ਇਕੱਠ ਭਰਿਆ ਹੋਇਆ, ਅੰਮ੍ਰਿਤ ਨੰਬਰਦਾਰ ਬੈਠਾ, ਗੋਰਾ ਭੱਠਲ ਵਾਲਾ, ਜਿੰਮੀ ਹਰੀਗੜ੍ਹ ਨਿਊਜ਼ੀਲੈਂਡ, ਤੇ ਨਾਲ ਕਹਿੰਦੇ ਹਰਮਨ ਧਨੌਲੇ ਵਰਗੇ ਯਾਰਾਂ ਦੇ ਯਾਰ ਜੁੜੇ ਨੇ ਮੇਰੇ ਵੀਰੋ।
ਉਹ ਕਹਿੰਦੇ ਉਹ ਕਹਿੰਦੇ ਕੌਣ ਆ ਗਿਆ? ਕਹਿੰਦੇ ਫੌਜੀ ਫੇਰ ਆ ਗਿਆ ਮੇਰੇ ਵੀਰੇ ਮੈਦਾਨ ਦੇ ਵਿੱਚ, ਐਸਰ ਲੈ ਕੇ ਆ ਗਿਆ, ਆਸਾ ਕੰਮ ਕਰਦਾ ਖਾਸਾ।
ਐਸਰ ਲੈ ਕੇ ਆ ਗਿਆ ਫੌਜੀ ਮਿੰਟੀ।
ਲੋ ਫੌਜੀ ਜਿਵੇਂ ਕਹਿੰਦੇ ਹੁੰਦੇ ਆ ਵੀ ਟੁੱਟੀ ਮੰਜੀ ਬਾਣ ਪੁਰਾਣਾ, ਉਹ ਵਿੱਚ ਦੀ ਦੀਂਹਦੇ ਤਾਰੇ, ਨਹੀਂ ਮੈਂ ਬਸਣਾ ਫੌਜੀ ਦੇ, ਭਾਵੇਂ ਭਾਵੇਂ ਬੂਟ ਸਣੇ ਲੱਤ ਮਾਰੇ, ਨਹੀਂ ਮੈਂ ਬਸਣਾ ਫੌਜੀ ਦੇ। ਲੋ ਫੌਜੀ ਵੀ ਮੈਦਾਨ ਦੇ ਵਿੱਚ ਹੈ, ਕਹਿੰਦੇ ਹਲਕਾ ਹਲਕਾ ਮੁਸਕਰਾ ਰਹੇ ਮੇਰੇ ਵੀਰੋ। ਐਨ ਚੋਟੀ ਦੇ ਟਰੈਕਟਰ ਪਹੁੰਚੇ ਹੋਏ ਆ ਜੀ।
ਇੱਕ ਮਿੰਟ ਬਾਈ, ਬਸਾਤੀ ਨੂੰ ਆਪਾਂ ਨੂੰ ਅੰਦਰ ਆਉਣ ਦਿਓ। ਸੋਨਾਲੀਕਾ ਬਸਾਤੀ ਟਰੈਕਟਰ ਗਰਾਊਂਡ ਦੇ ਵਿੱਚ ਅੰਦਰ ਆਉਣ ਦਿਓ, ਉਹਦਾ ਫੋਟੋ
ਬਿਲਕੁਲ। ਬਸੰਤੀ ਇਨ ਕੁੱਤੋਂ ਕੇ ਸਾਹਮਣੇ ਮਤ ਨਾਚਣਾ। ਯਾਰ ਬਸੰਤੀ ਨੱਚੂਗੀ ਜਾਂ ਨਚਾਊਗੀ ਦੂਜੇ ਵਿਰੋਧੀ ਨੂੰ, ਇਹ ਸਮਾਂ ਹੀ ਦੱਸੂ।
ਨਿੰਮਿਆ ਨਿੰਮਿਆ ਉਹ ਬਸੰਤੀ ਨਹੀਂ ਬਸਾਤੀ ਆ, ਬਸਾਤੀ।
ਹਾਂਜੀ, ਬਸਾਤੀ ਇਹ ਫਿਰ ਕਈ ਵਾਰੀ ਬੋਲਣ ਚ ਜਿਵੇਂ ਲਿਖਿਆ ਉਵੇਂ ਹੀ ਪਿਆ ਸੀ, ਆਪਾਂ ਵੀ ਉਵੇਂ ਚੱਕ ਤੇ ਫੱਟੇ।
ਹਾਂ ਹਾਂ, ਇਹ ਕਹਿੰਦੇ ਬਈ ਬਸਾਤੀ ਸੋਨਾਲੀਕਾ ਟਰੈਕਟਰ ਜਿਹੜਾ ਪਾ ਰਹੇ ਆ, B M W group ਦਾ ਬਸਾਤੀ ਟਰੈਕਟਰ ਆ, ਕਹਿੰਦੇ ਭੌਂਕੀ ਪਿੰਡ ਤੋਂ ਪੁੱਜਿਆ ਹੋਇਆ।
ਹੈਂ?
ਜਦ ਨਾਭੇ ਤੋਂ ਮਹਿਸ ਗੇਟ ਤੋਂ ਆਪਾਂ ਬੁਰਜਟ ਵਾਲੇ ਰੋਡ ਨੂੰ ਜਾਈਏ ਤਾਂ ਉਹ ਰੋਡ ਤੇ ਪਿੰਡ ਬਣਦਾ ਭੌਂਕੀ ਮੇਰੇ ਵੀਰੋ, ਸੌਰੀ ਦੇ ਲਾਗੇ ਉੱਥੋਂ ਪੁੱਜਿਆ ਹੋਇਆ ਪਿੰਡ ਟਰੈਕਟਰ ਆ।
ਲੈ ਟਰੈਕਟਰ ਕਰ ਤੇ ਚੱਲੇ ਵੀ ਚੱਲਦਾ ਰਿਹਾ ਨੇ।
ਪਰ ਦੂਜੇ ਪਾਸੇ ਆਹ ਟਰੈਕਟਰ ਕਹਿੰਦੇ ਮਹਿਮਦਪੁਰ ਸੋਤਰ ਰਤੀਏ ਦੇ ਲਾਗੋਂ ਪੁੱਜਿਆ ਹੋਇਆ, ਬੰਟੀ ਹੁਣੀ ਆਏ ਹੋਏ ਨੇ।
ਵਾਹ ਬਈ ਵਾਹ।
ਔਰ ਕਹਿੰਦੇ ਵੱਡਾ ਤਜਰਬਾ ਮੁੰਡਿਆਂ ਦਾ, ਟਾਇਰ ਵੀ ਆਪਾਂ ਸਾਹਮਣੇ ਦੇਖੀਏ, ਜਿੱਦਾਂ ਦੀ ਪਿੱਚ ਆ ਉਦਾਂ ਦੀ ਟਾਇਰ ਬਣੇ ਹੋਏ ਨੇ, ਤੇ ਨਾਲ ਹੀ ਜਰਕ ਕਹਿੰਦੇ ਆਹ ਸਾਹਮਣੇ ਜਿਹੜਾ ਹਾਈਵੇ ਜਾਂਦਾ ਐਨ ਐਚ ਨੈਸ਼ਨਲ ਜਿਹੜਾ ਰੋਡ ਆ, ਇਹ ਜਲਕ ਕਿੱਥੇ ਜਾ ਕੇ ਮੁੱਕਦਾ, ਉੱਥੇ ਹੀ ਤਾਰਾਂ ਮੁੱਕਦੀਆਂ ਨੇ, ਇਹ ਬਠਿੰਡੇ ਜਾ ਕੇ ਮੁੱਕਦਾ ਮੇਰੇ ਵੀਰੋ, ਗਾਹਾਂ ਲੰਬਾ ਲੰਘ ਜਾਂਦਾ, ਕਹਿੰਦੇ ਸੜਕ ਦੀਆਂ ਤਾਰਾਂ ਜੁੜ ਗਈਆਂ ਨੇ।
ਲੋ
ਸਾਹਮਣੇ ਦੇਖੀਏ ਨਜ਼ਾਰਾ ਬਈ, ਮੈਂ ਕਿਤੇ ਗੱਲ ਕਰੂੰਗਾ ਨਿੰਮਾ ਸੇਖੇ ਵਾਲਾ, ਨਿੰਮਾ ਸੇਖੇ ਵਾਲਾ।
ਲੋ ਇੱਕ ਪਾਸੇ ਜੌਂਡੀਅਰ, ਜਿਵੇਂ ਲਾਡੀ ਬਾਈ ਕਹਿੰਦਾ ਹੁੰਦਾ ਵੀ ਜੌਂਡੀਅਰ ਰੱਖਿਆ ਜਾਨ ਤੋਂ ਪਿਆਰਾ, ਇਹ ਜਾਨ ਤੋਂ ਪਿਆਰਾ ਜੌਂਡੀਅਰ ਹੀ ਹੈ। ਤਰਵੰਜਾ ਦਸ ਕਾਲੇ ਢਿੱਡ ਵਾਲਾ ਮੇਰੇ ਵੀਰੇ, ਤੇ ਦੂਜੇ ਪਾਸੇ ਅੱਠ ਸੌ ਪਚਵੰਜਾ ਸਵਰਾਜ ਫੋਰ ਐਕਸ ਫੋਰ ਹੈ, ਫੋਰ ਐਕਸ ਫੋਰ ਹੈ ਕਿ ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ, ਆਸੇ ਦੀ ਚੀਕ ਕਹਿੰਦੇ ਮਰਾਤੀ ਸਮਰਾਜ ਨੇ, ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ। ਪਰ ਇਧਰਲੇ ਪਾਸੇ ਜੌਂਡੀਅਰ ਮੇਰੇ ਵੀਰੇ ਪਹਿਲੀ ਵਾਰ ਤਾਂ ਖਿੱਚ ਕੇ ਲੈ ਗਿਆ। ਹੁਣ ਦੇਖਾਂਗੇ ਵੀ ਕਿ ਖਿੱਚ ਲੈ ਬੈਰੀਆ ਖਿੱਚ ਲੈ, ਹੁਣ ਕੌਣ ਖਿੱਚੂਗਾ, ਕੌਣ ਗੱਲ ਵੱਖਰੀ ਕਰਾਊ, ਇਹ ਸਮਾਂ ਦੱਸੇਗਾ।
ਜੇ ਦਰਸ਼ਕੋ ਦੋ ਹਜ਼ਾਰ ਪੰਦਰਾਂ ਦੀ ਮੈਂ ਗੱਲ ਕਰਾਂ ਤਾਂ ਇੱਕੀ ਹਜ਼ਾਰ ਕਹਿੰਦੇ ਟੌਪ ਦਾ ਨਾਮ ਹੋਇਆ ਕਰਦਾ ਸੀਗਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸਭ ਤੋਂ ਵੱਧ ਮੇਲੇ ਜਿੱਤਣ ਵਾਲਾ ਇੱਕੀ ਹਜ਼ਾਰ ਦੇ। ਔਰ ਸਾਹਮਣੇ ਜੌਂਡੀਅਰ ਟਰੈਕਟਰ ਆ, ਭਾਵੇਂ ਖੁੱਡੀ ਦੀ ਗੱਲ ਹੋਵੇ, ਭਾਵੇਂ ਰਾਮਗੜ੍ਹ ਦੀ ਗੱਲ ਹੋਵੇ ਮੇਰੇ ਵੀਰੋ, ਭਾਵੇਂ ਕਹਿੰਦੇ ਕੌਸੇ ਪਿੰਡ ਦੀ ਗੱਲ ਹੋਵੇ, ਭਾਵੇਂ ਤੋਲੇਵਾਲ ਦੀ ਗੱਲ ਹੋਵੇ, ਭਾਵੇਂ ਫਰਵਾਹੀ ਦੀ ਗੱਲ ਹੋਵੇ, ਭਾਵੇਂ ਬਾਹਮਣਵਾਲ ਦੀ ਗੱਲ ਹੋਵੇ, ਬੰਨੇ ਕੇ ਨਾਮ ਗਲਾਈ ਚੱਲਾਂਗੇ ਭਾਈ, ਵੱਡੇ ਨਾਮ ਦਿੱਤੇ ਨੇ। ਇਹ ਮਤੋਈ ਵਾਲਾ ਟਰੈਕਟਰ ਆ। ਤੇ ਮੈਂ ਲੈਣਾ ਜੇ ਗੱਲ ਕਰਾਂ, ਧਰੇੜ ਪਿੰਡ ਕੌਡੀ ਦੀ ਕਮੈਂਟਰੀ ਕਰ ਰਿਹਾ ਸੀ, ਜਿਹੜਾ ਆਹ ਪੱਬਾ ਪਾਰ ਹੋਇਆ ਬੈਠਾ ਨਾ ਉੱਥੇ ਟੋਚਨ ਹੋਏ ਤੇ ਮੈਨੂੰ ਕਹਿੰਦੇ ਸੋਹਣੀ ਜਿਹੀ ਰੌਣਕ ਇੱਧਰ ਵੀ ਲਾ ਦੇ। ਤੇ ਜਿਹਦੇ ਮੈਂ ਸ਼ਹਿਰ ਬੋਲਦਾ ਧੀਰਾ ਲੰਡੇ ਵਾਲਾ ਬੈਲਗੀਆਂ ਦੇ ਖੇਤਰ ਦੇ ਵਿੱਚ ਵੱਡਾ ਨਾ, ਤੇ ਇਹ ਮੁੰਡਾ ਵੀ ਬੈਲਗੱਡੀਆਂ ਖੇਡਦਾ ਰਿਹਾ। ਤੇ ਕਹਿੰਦੇ ਉਹਦੇ ਨਾਲ ਯਾਰੀ ਸੀ, ਕਹਿੰਦਾ ਉਹ ਮੁੰਡੇ ਦਾ ਨੰਬਰ ਦੇ ਦੇ। ਤੇ ਭਾਈ ਫਿਰ ਪੱਕੇ ਤੌਰ ਤੇ ਟੋਚਨਾਂ 'ਚ ਲੈ ਆਏ। ਇਹ ਤੇਰਾਂ ਮਾਰਚ ਨੂੰ ਮੇਲਾ ਕਰਵਾਇਆ ਦੋ ਹਜ਼ਾਰ ਤੇਰਾਂ ਨੂੰ ਮਤੋਈ ਦੇ ਵਿੱਚ ਪੀਤੀ ਹੋਣੀ ਪੁੱਜੇ ਹੋਏ ਨੇ। ਨਾਲ ਜੁੜੀਏ ਚੱਲਦੇ ਹੋਏ ਮੈਂ ਦੇ ਨਾਲ ਭਾਈ ਕਿ ਮਿਹਰ ਤੇਰੀ ਹੈ ਦਾਤਾ ਪੰਜਾਬ ਉੱਤੇ, ਸਾਰੀ ਦੁਨੀਆ ਤੋਂ ਸੋਹਣਾ ਤਾਂ ਲੱਗਦਾ, ਬਖਸ਼ੀ ਸੋਹਣੀ ਸੁਗੰਧੀ ਗੁਲਾਬ ਨੂੰ ਤੂੰ, ਸਾਰੇ ਫੁੱਲਾਂ ਤੋਂ ਸੋਹਣਾ ਤਾਂ ਲੱਗਦਾ, ਰਾਖਾ ਸੱਚ ਦਾ ਦਾਤਾ ਤੂੰ ਆਪ ਬਣਿਆ, ਦੀਵਾ ਸੱਚ ਦਾ ਸਦਾ ਹੀ ਤਾਂ ਜਗਦਾ, ਸਭੇ ਦਾਤਾ ਤੂੰ ਮਾਲਕਾ ਆਪ ਦਿੰਦਾ, ਧੀਰਾ ਕਹੇ ਬੰਦੇ ਦਾ ਨਾਂ ਲੱਗਦਾ, ਸਭੇ ਦਾਤਾ ਤੂੰ ਮਾਲਕਾ ਆਪ ਦਿੰਦਾ, ਧੀਰਾ ਕਹੇ ਬੰਦੇ ਦਾ ਨਾਂ ਲੱਗਦਾ। ਉਹ ਦੇਖਦਾ ਸਾਹਮਣੇ ਉਧਰ ਨਾਨਕਸਰ ਜੌਂਡੀਅਰ ਪੈਰ ਜਿਹਾ ਡਾਂਦਾ ਜਾ ਰਿਹਾ ਸੀ। ਜੇ ਇੱਥੇ ਡਰਾਈਵਰ ਤਕਨੀਕ ਬਣਾਉਂਦਾ ਗੱਲ ਵੱਖਰੀ ਬਣ ਜਾਣੀ ਸੀ। ਮਰੂਤੀ ਗੈਂਗ ਵਾਲੇ ਮੁੰਡੇ ਮੰਨ ਰਹੇ ਨੇ ਬੀਬੀ ਬਾਰਾਂ ਰੋਪੜ। ਆਹ ਸਾਹਮਣੇ ਦੇਖੀਏ ਨਜ਼ਾਰਾ, ਸਾਹਮਣੇ ਨਜ਼ਾਰਾ ਕਹਿੰਦੇ ਇਸ ਵੇਲੇ ਮਤੋਈ ਵਾਲਾ ਜੌਂਡੀਅਰ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਜਾ ਰਿਹਾ।
ਵਾਹ ਜੀ ਵਾਹ। ਲਓ ਉਧਰਲੇ ਪਾਸੇ ਬੜਾ ਸੋਹਣਾ ਮੁਕਾਬਲਾ ਹੈ। ਧੰਨ ਧੰਨ ਬਾਬਾ ਸਾਧੂ ਸਿੰਘ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਯੁਵਕ ਸਵਾਮਾ ਕਲੱਬ ਮੇਰੇ ਵੀਰੋ, ਉਹਨਾਂ ਦੇ ਲਖਤੇ ਜਿਗਰ ਗੱਦੀ ਨਸ਼ੀਨ ਸੰਤ ਬਾਬਾ ਰਾਮ ਸਿੰਘ ਜੀ ਦੀ ਸਰਪ੍ਰਸਤੀ ਦੇ ਹੇਠ ਜਿੱਥੇ ਬਾਬੇ ਨਾਨਕ ਦੇ ਚਲਾਏ ਹੋਏ ਵੀਹ ਰੁਪਈਆਂ ਵਾਲੇ ਲੰਗਰ ਵੀ ਇਸ ਇਲਾਕੇ ਦੇ ਵਿੱਚ ਤੁਰਤ ਵਰਤਦੇ ਰਹਿੰਦੇ ਆ, ਤੇ ਟੋਚਨਾਂ ਦਾ ਮੇਲਾ ਵੀ ਬਾਬਾ ਜੀ ਦੀ ਸਰਪ੍ਰਸਤੀ ਦੇ ਹੇਠ ਉਹਨਾਂ ਦੇ ਸੇਵਕ, ਉਹਨਾਂ ਦੇ ਚਰਨੀ ਲੱਗੇ ਹੋਏ ਧੰਨ ਧੰਨ ਬਾਬਾ ਸਾਧੂ ਸਿੰਘ ਜੀ ਯੁਵਕ ਸੇਵਾਵਾਂ ਕਲੱਬ ਵਾਲੇ ਨੌਜਵਾਨਾਂ ਦੇ ਤਰਫੋਂ ਉਲੀਕਿਆ ਗਿਆ ਹੈ। ਸੋ ਪਹਿਲਾਂ ਵੀ ਬਹੁਤ ਸਾਰੇ ਟਰੈਕਟਰ ਆਏ, ਕੁਝ ਕੁ ਕਾਰਨਾਂ ਕਰਕੇ ਉਹ ਮੇਲਾ ਜਿਹੜਾ ਨੇਪਰੇ ਨਹੀਂ ਚੜ੍ਹ ਸਕਿਆ ਤੇ ਬਾਬਾ ਜੀ ਨੇ ਆਖਿਆ ਵੀ ਆਪਾਂ ਕਿਸੇ ਨੂੰ ਨਿਰਾਸ਼ ਨਹੀਂ ਕਰਨਾ, ਆਪਾਂ ਮਾਣ ਦੇਣ ਆਏ ਗਿਆਂ ਨੂੰ, ਜੋ ਬਾਹਰੋਂ ਆਏ ਨੇ ਉਹਨਾਂ ਦਾ ਸਨਮਾਨ ਮਾਨ ਰੱਖਿਆ ਤੇ ਦੁਬਾਰਾ ਫਿਰ ਇਸ ਮੇਰੇ ਵੀਰੇ ਰੁਕੇ ਹੋਏ ਕਾਰਜ ਨੂੰ ਨੇਪਰੇ ਚਾੜ੍ਹਨ ਦੇ ਲਈ ਬਾਬਾ ਜੀ ਨੇ ਵੱਡਾ ਸਹਿਯੋਗ ਦਿੱਤਾ।